ਲਓ ਜੀ, ਹੁਣ ਆਪਾਂ ਪਹੁੰਚੇ ਆ ਭੂਰ ਇੰਪਲੀਮੈਂਟਸ ਤੇ ਇਹਨਾਂ ਪਹਿਲਾਂ ਤਾਂ ਇਹਨਾਂ ਰਿਵਰਸੀਬਲ ਪਲਾਓ ਵਾਲਾ ਜੀ,
ਦਿੱਤਾ ਜਾਵੇਗਾ, ਕੱਢਿਆ ਜਾਏਗਾ।
ਤਿੰਨ ਵਾਲਾ ਏ ਤੇ
ਤੇ ਬੀਕੇਟੀ ਟਾਇਰ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਤੋਤੇ ਹਲ ਵੀ ਨੇ, ਠੀਕ ਹੈ ਜੀ। ਇਹ ਬਹੁਤ ਡੂੰਘਾਈ ਚ ਜਾਂਦੇ ਤੇ ਮਗਰ ਇਹ ਰੂਲਾ ਲੱਗਿਆ ਹੋਇਆ ਇਹਨਾਂ ਨੇ ਜੋ ਦਾ ਥ੍ਰੈਸ਼ਰ, ਵੱਟਾਂ ਵਾਲਾ ਜਿੰਦਰਾ, ਇਹਨੂੰ ਵੀ ਤੁਸੀਂ ਉਰੋਂ ਹੱਥ ਨਾਲ ਖੋਲ ਕੇ ਕਰਨੇ। ਇਹ ਜਿਹੜੇ ਬਾਸਮਤੀ ਦੀ ਖੇਤੀ ਕਰਦੇ ਨੇ, ਠੀਕ ਹੈ ਜੀ, ਜਾਂ ਜਿਵੇਂ ਕੋਈ ਸਰੋਂ ਦੀ ਖੇਤੀ ਕਰਦਾ। ਅੱਗੇ ਆ ਗਏ ਇਹਨਾਂ ਦੀ ਆ ਡਿਸਕ ਹੈਰੋ, ਤੁਸੀਂ ਆਪ ਚੈੱਕ ਕਰ ਸਕਦੇ ਹੋ ਭੂਰ। ਇਹ ਆ ਗਿਆ ਦੋ ਚਾਰ ਛੇ ਅੱਠ ਦਸ ਬਾਰਾਂ ਦਾ ਸੈੱਟ ਆ ਜੀ, ਸੈਂਟਰ ਟਾਇਰ ਵਾਲਾ ਸਿਸਟਮ। ਜਿਹੜੇ ਇਹ ਪਲਟਾਵੇਂ ਹਲ ਨੇ, ਇਹ ਜਿਹੜੀ ਵਰਤੋਂ ਆਉਂਦੀ ਹੈ, ਇਹਨੇ ਮਿੱਟੀ ਪਲਟਣੀ ਆ, ਠੀਕ ਹੈ ਜੀ। ਤੇ ਇਹ ਜਿਹੜੇ ਨੇ ਇਹ ਤੋਤੇ ਹਲ ਨੇ। ਲਓ ਜੀ, ਹੁਣ ਆਪਾਂ ਪਹੁੰਚੇ ਆ ਭੂਰ ਇੰਪਲੀਮੈਂਟਸ ਤੇ ਇਹਨਾਂ ਦੇ ਤੁਹਾਨੂੰ ਕੀ ਕੀ ਇੰਪਲੀਮੈਂਟਸ ਨੇ ਉਹ ਦਿਖਾਉਨੇ ਆ।
ਇਹ ਕੂਪਨ ਰੱਦ ਕਰ ਦਿੱਤਾ ਜਾਵੇਗਾ,
ਪਹਿਲਾਂ ਤਾਂ ਇਹਨਾਂ ਰਿਵਰਸੀਬਲ ਪਲਾਓ ਵਾਲਾ ਜੀ,
ਕੱਢਿਆ ਜਾਏਗਾ।
ਤਿੰਨ ਵਾਲਾ ਏ, ਤੁਸੀਂ ਚੈੱਕ ਸਕਦੇ ਹੋ,
ਅਸੀਂ ਆਪਣੇ ਸਪਾਂਸਰ ਜੀਜੀ ਐਗਰੋਟੈਕ, ਸਮੀਖਿਆ ਸਟੀਲ, ਪ੍ਰਾਈਮ ਐਗਰੋ ਤੇ ਬੀਕੇਟੀ ਟਾਇਰ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਠੀਕ ਹੈ ਜੀ। ਆਹ ਆ ਗਏ ਇਹਨਾਂ ਦੇ ਤੋਤੇ ਹਲ
Thank you.
ਤੇ ਇੱਧਰ ਆ ਗਏ ਇਹ ਕਲਟੀਵੇਟਰ ਨੇ, ਪਲਟ- ਇਹ ਤੋਤੇ ਹਲ ਵੀ ਨੇ, ਠੀਕ ਹੈ ਜੀ। ਇਹ ਬਹੁਤ ਡੂੰਘਾਈ ਚ ਜਾਂਦੇ ਤੇ ਮਗਰ ਇਹ ਰੂਲਾ ਲੱਗਿਆ ਹੋਇਆ ਇਹਨਾਂ ਨੇ, ਜੋ ਡਲਾ ਬਣਦਾ ਨਾਲ ਦੀ ਨਾਲ ਭੰਨਦਾ। ਇਹ ਬਹੁਤ ਜ਼ਿਆਦਾ ਹੈਵੀ ਨੇ, ਇਹ ਬਹੁਤ ਮਤਲਬ ਆਮ ਹਲਾਂ ਨਾਲੋਂ ਡਬਲ ਡੂੰਘਾਈ ਤੇ ਜਾਂਦੇ ਨੇ। ਜਿਹੋ ਜਿਹਾ ਤੁਸੀਂ ਪਲਟਾਵਾਂ ਹਲ ਫੇਰ ਲਿਆ, ਜਿਹੋ ਜਿਹਾ ਇਹ ਫੇਰ ਲਿਆ, ਇੱਕੋ ਚੀਜ਼ ਆ। ਤੇ ਇਹ ਆ ਗਏ ਇਹਨਾਂ ਦੇ ਕਿੰਨੇ ਹੋ ਗਏ, ਛੇ ਤੇਰਾਂ ਸਤਾਰਾਂ ਹਲ ਨੇ, ਤੇਰਾਂ ਥੱਲੇ ਨੇ, ਚਾਰ ਇਹਨਾਂ ਦੇ, ਦੋ ਇੱਧਰ ਤੇ ਦੋ ਇੱਧਰ, ਇਹ ਫੋਲਡ ਹੁੰਦੇ ਨੇ, ਠੀਕ ਹੈ ਜੀ। ਇਹ ਆ ਗਿਆ ਇਹਨਾਂ ਦਾ ਥ੍ਰੈਸ਼ਰ। ਅੱਗੇ ਆ ਗਿਆ ਇਹਨਾਂ ਦਾ ਜੀ ਵੱਟਾਂ ਵਾਲਾ ਜਿੰਦਰਾ, ਇਹਨੂੰ ਵੀ ਤੁਸੀਂ ਉਰੋਂ ਹੱਥ ਨਾਲ ਖੋਲ ਕੇ ਵਧਾ ਘਟਾ ਸਕਦੇ ਹੋ। ਇੱਕ ਇਹ ਥ੍ਰੈਸ਼ਰ ਆ ਗਿਆ। ਜਿਹੜੇ ਥ੍ਰੈਸ਼ਰ ਨੇ ਇਹ ਜਿਹੜੇ ਬਾਸਮਤੀ ਦੀ ਖੇਤੀ ਕਰਦੇ ਨੇ, ਠੀਕ ਹੈ ਜੀ, ਜਾਂ ਜਿਵੇਂ ਕੋਈ ਸਰੋਂ ਦੀ ਖੇਤੀ ਕਰਦਾ, ਕਾਫੀ ਮਤਲਬ ਕ- ਕਣਕ ਦੀ, ਝੋਨੇ ਦੀ, ਸਰੋਂ ਦੀ, ਮੱਕੀ ਦੀ, ਜਿਹੜੀ ਮਰਜ਼ੀ ਤੁਸੀਂ ਫਸਲ ਇਹਨਾਂ ਦਾ ਹੀ ਕੱਢ ਸਕਦੇ ਹੋ। ਇਹਨਾਂ ਦੀ ਕੁਆਲਿਟੀ ਦਾ ਇਹ ਫਰਕ ਆ ਵੀ ਇਹਨਾਂ ਨੇ ਦਾਣਾ ਡੈਮੇਜ ਨਹੀਂ ਕਰਦੇ, ਕੁਆਲਿਟੀ ਬਹੁਤ ਜ਼ਿਆਦਾ ਆ। ਜਿਹੋ ਜਿਹੀ ਮਸ਼ੀਨ ਦੀ ਸਫਾਈ ਆ ਕੰਬਾਈਨ ਦੀ, ਉਹੀ ਜਿਹੀ ਇਹਨਾਂ ਦੀ ਸਫਾਈ ਆ। ਅੱਗੇ ਆ ਗਿਆ ਇਹਨਾਂ ਦੀ ਆ ਡਿਸਕ ਹੈਰੋ, ਤੁਸੀਂ ਆਪ ਚੈੱਕ ਕਰ ਸਕਦੇ ਹੋ ਭੂਰ। ਇਹ ਆ ਗਿਆ ਦੋ ਚਾਰ ਛੇ ਅੱਠ ਦਸ ਬਾਰਾਂ ਦਾ ਸੈੱਟ ਆ ਜੀ, ਸੈਂਟਰ ਟਾਇਰ ਵਾਲਾ ਸਿਸਟਮ ਆ ਜੀ ਇਹ, ਠੀਕ ਹੈ ਜੀ। ਇਹ ਫਿਕਸ ਹੁੰਦੀਆਂ ਨੇ, ਇਹਨਾਂ ਨੇ ਥੱਲੇ ਉੱਪਰ ਹੋਈ ਜਾਣਾ, ਐਨ ਮਤਲਬ ਇੱਕ ਤੋਂ ਜਗ੍ਹਾ ਐਡਜਸਟ ਹੋ ਜਾਣਾ। ਉਸ ਤੋਂ ਬਾਅਦ ਤੁਸੀਂ ਸੈਟਿੰਗ ਕਰ ਸਕਦੇ ਹੋ, ਜਿੱਦਾਂ ਆਹ ਲੱਗਿਆ ਪਿਆ ਇੱਧਰ, ਇਹਨੂੰ ਵਧਾ ਘਟਾ ਸਕਦੇ ਹੋ। ਬੱਤੀ ਲੱਗੀ ਵੀ ਆ, ਬਹੁਤ ਹੀ ਜ਼ਿਆਦਾ ਹੈਵੀ ਸਾਰਾ ਇੰਪਲੀਮੈਂਟ ਕਰਿਆ ਹੋਇਆ ਇਹਨਾਂ ਨੇ। ਇਹਦੇ ਵਿੱਚ ਵੀ ਜੇ ਤੁਸੀਂ ਇੱਦੋਂ ਵੱਡਾ ਲੈਣਾ ਤਾਂ ਜਿੱਦਾਂ ਇਹ ਫੋਲਡਿੰਗ ਵਾਲੇ ਇੱਦੋਂ ਵੱਡੇ ਮਾਡਲ ਵੀ ਨੇ ਇਹਨਾਂ ਕੋਲ, ਉਹ ਵੀ ਤੁਸੀਂ ਲੈ ਸਕਦੇ ਹੋ। ਇਹ ਜਿਹੜੀਆਂ ਹੈਰੋ ਆ ਸਾਰੀ ਇਹ ਹੁੱਕ 'ਚ ਪੈ ਕੇ ਚੱਲਦੀ ਆ ਤੇ ਜੈਕ ਸਿਸਟਮ ਲੱਗਿਆ ਹੋਇਆ, ਹਾਈਡ੍ਰੋਲਿਕ ਨਾਲ ਸਾਰੀਆਂ ਉੱਪਰ ਥੱਲੇ ਹੋਣੀਆਂ ਨੇ। ਇਹਦੇ ਵਿੱਚ ਵੀ ਇਹ ਕਈ ਮਾਡਲ ਬਣਾਉਂਦੇ ਨੇ, ਤੁਸੀਂ ਅਲੱਗ-ਅਲੱਗ ਮਾਡਲ ਇਹਨਾਂ ਤੋਂ ਲੈ ਸਕਦੇ ਹੋ, ਠੀਕ ਹੈ ਜੀ।
ਜਿਹੜੇ ਇਹ ਪਲਟਾਵੇਂ ਹਲ ਨੇ, ਇਹ ਜਿਹੜੀ ਵਰਤੋਂ ਆਉਂਦੀ ਆ, ਇਹਨੇ ਮਿੱਟੀ ਪਲਟਣੀ ਆ, ਠੀਕ ਹੈ ਜੀ। ਤੇ ਇਹ ਜਿਹੜੇ ਨੇ, ਇਹ ਤੋਤੇ ਹਲ ਨੇ, ਇਹਨਾਂ ਨੇ ਬਣਾਏ ਹੋਏ ਨੇ। ਇਹ ਡੂੰਘਾਈ ਇਹਨਾਂ ਨੇ ਉਨੀ ਓ ਕਰਨੀ ਹੈ, ਇਹਨਾਂ ਨੇ ਸਿਰਫ ਮਿੱਟੀ ਨਹੀਂ ਪਲਟਣੀ, ਇਹਨਾਂ ਨੇ ਡੂੰਘਾਈ 'ਚ ਜਾਣਾ, ਮਤਲਬ ਡੂੰਘੀ ਵਹਾਈ ਕਰਨੀ ਆ, ਠੀਕ ਹੈ ਜੀ। ਤੇ ਇਹਨਾਂ ਨੇ ਮਿੱਟੀ ਮਿੱਟੀ ਦਾ ਪਾਸਾ ਪਲਟ ਦੇਣਾ, ਉੱਪਰ ਵਾਲੀ ਮਿੱਟੀ ਥੱਲੇ ਵਾਲੀ, ਥੱਲੇ ਵਾਲੀ ਮਿੱਟੀ ਉੱਪਰ ਵਗ ਜਾਂਦੀ ਆ, ਠੀਕ ਹੈ ਜੀ। ਉਹ ਅਲੱਗ ਚੀਜ਼ ਆ, ਇਹ ਅਲੱਗ ਚੀਜ਼ ਆ। ਇਹਨਾਂ ਨੇ ਬਸ ਜੇ ਤੁਸੀਂ ਮਿੱਟੀ ਦੇ ਵਿੱਚ ਜਿਵੇਂ ਮੰਨ ਲਓ ਪਰਾਲੀ ਰਲਾਉਣੀ ਆ ਤਾਂ ਇਹ ਚੀਜ਼ ਚੱਲੂਗੀ, ਠੀਕ ਆ ਜੀ। ਜੇ ਵੈਸੇ ਡੂੰਘਾਈ ਤੱਕ ਲੈ ਕੇ ਜਾਣਾ ਹੈ ਵੀ ਹਾਂ ਆਪਾਂ ਡੂੰਘੀ ਵਹਾਈ ਕਰਨੀ ਆ, ਤਾਂ ਇਹ ਚੀਜ਼ ਚੱਲੂਗੀ, ਠੀਕ ਹੈ ਜੀ। ਤੇ ਇਹ Bhoor Implements, ਇਹਨਾਂ ਦੇ ਨੰਬਰ ਨੇ ਜੀ, ਚੈੱਕ ਕਰ ਸਕਦੇ ਹੋ ਤੁਸੀਂ। ਤੇ ਇਹਨਾਂ ਨੰਬਰ ਹੈਗੇ ਨੇ ਜੀ ਪਚਾਨਵੇਂ ਅੱਠ ਤਿਹੱਤਰ ਤੇਰਾਂ ਹਜ਼ਾਰ, ਛਿਆਨਵੇਂ ਸੱਤ ਇੱਕੀ ਤਰਾਨਵੇਂ ਚਾਰ ਸੌ ਸੰਤਾਲੀ, ਠੀਕ ਹੈ ਜੀ। ਆਫਿਸ ਦੇ ਨੰਬਰ ਨੇ ਰਵਿੰਦਰ ਸਿੰਘ ਨੜਿਨਵੇਂ ਦੋ ਸੌ ਸਤਾਨਵੇਂ ਚੌਵੀ ਚਾਰ ਚੌਂਤੀ, ਬਲਜੀਤ ਸਿੰਘ ਛਿਆਨਵੇਂ ਜ਼ੀਰੋ ਸਤਾਈ ਅਠਵੰਜਾ ਛੇ ਸੌ। ਇਹ ਨੰਬਰਾਂ 'ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਕੋਈ ਵੀ ਤੁਸੀਂ ਇੰਪਲੀਮੈਂਟ ਲੈਣਾ ਤੇ ਇਹ ਤੋਂ ਜਿੱਦਾਂ ਇਹ ਖੜੇ ਨੇ, ਇਹਨਾਂ ਤੋਂ ਵੱਡੇ ਲੈਣੇ ਨੇ ਪਲਾਓ ਹਲ, ਉਹ ਵੀ ਮਿਲ ਜਾਣਗੇ। ਤੋਤੇ ਹਲ ਵੱਡੇ ਛੋਟੇ ਲੈਣੇ ਨੇ, ਨਾਰਮਲ ਹਲ ਨੇ ਜਿਹੜੇ ਉਹ ਵੱਡੇ ਛੋਟੇ ਲੈਣੇ ਨੇ, ਡਿਸਕ ਹੈਰੋਂ ਬੜੀ ਛੋਟੀ ਲੈਣੀ ਆ, ਸਾਰੇ ਇੰਪਲੀਮੈਂਟ A to Z ਇਹ ਮਤਲਬ ਐਗਰੀਕਲਚਰ ਦੇ ਇੰਪਲੀਮੈਂਟ ਬਣਾਉਂਦੇ ਨੇ। ਤੇ ਬਹੁਤ ਹੈਵੀ ਚ, ਜਿਵੇਂ ਸਾਧੂ ਸਿੰਘ ਸੰਗਰੀਆ ਨੇ, ਉੱਦਾਂ ਇਹਨਾਂ ਦਾ ਵੀ ਬਹੁਤ ਨਾਮ ਚੱਲਦਾ, ਬਹੁਤ ਹੈਵੀ ਇੰਪਲੀਮੈਂਟ ਇਹ ਬਣਾਉਂਦੇ ਨੇ। ਤੇ ਜਰੂਰ ਮੇਰੇ ਭਰਾ ਨੂੰ ਜੇ ਕਿਸੇ ਨੂੰ ਲੋੜ ਆ ਤਾਂ ਕੰਟੈਕਟ ਕਰਿਓ। ਤੇ ਵੀਡੀਓ ਪੂਰੀ ਦੇਖਣ ਲਈ ਧੰਨਵਾਦ ਤੁਹਾਡਾ, ਤੇ ਕਮੈਂਟ ਕਰਕੇ ਦੱਸਿਓ ਜੇ ਕਿਸੇ ਨੇ ਇਹਨਾਂ ਦੇ ਇੰਪਲੀਮੈਂਟ ਵਰਤੇ ਨੇ ਤਾਂ ਇਹਨਾਂ ਦੀ ਕੀ ਕੁਆਲਿਟੀ ਆ, ਕਿੱਦਾਂ ਚੱਲਦੇ ਨੇ। ਠੀਕ ਹੈ ਜੀ, ਹੁਣ ਆਪਾਂ ਤੁਹਾਨੂੰ ਲੈ ਕੇ ਚੱਲਦੇ ਹਾਂ ਕਿਸੇ ਨਵੀਂ ਸਟਾਲ ਤੇ।